ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 8:45 ਹੋ ਚੁੱਕੇ ਨੇ। ਬੱਚਿਆਂ ਨੂੰ ਸਕੂਲ ਤੋਰ ਕੇ ਹਟੀ ਆਂ ਹੁਣ, ਤੇ ਉਦੋਂ ਬਾਅਦ ਗਿਆ ਬਾਅਦ ਭਾਂਡੇ ਮਾਂਜੇ ਨੇ। ਤੇ ਹੁਣ ਨਾ ਇੱਥੇ ਚੁੱਲ੍ਹੇ 'ਚ ਪਾਣੀ ਤੱਤਾ ਧਰਿਆ ਹੋਇਆ ਸੀ, ਇਹ 'ਚ ਲੇਟੀ ਪਾਈ ਹੈਗੀ। ਮੈਂ ਕਿਹਾ ਤੁਰਦੇ ਫਿਰਦੇ ਰਿੱਝ ਜੂ, ਕਿਉਂਕਿ ਕੱਲ੍ਹ ਬੀਬੀ ਵੀ ਚਲੀ ਗਈ। ਕੱਲ੍ਹ ਤਾਂ ਇਹ ਜਿਹੇ ਵੇਲੇ ਇੱਥੇ ਵਿਆਹ ਵਾਂਗੂ ਰੌਣਕ ਲੱਗੀ ਪਈ ਸੀ। ਜਦੋਂ ਤਿੰਨੇ ਭੈਣਾਂ ਕਹਿੰਦੇ ਹੁੰਦੇ ਨੇ ਇਕੱਠੀਆਂ ਹੋ ਜਾਣੇ ਨਾ, ਇੰਨੀ ਰੌਣਕ ਲਾਉਣੇ ਅਸੀਂ, ਕਿਉਂਕਿ ਕੋਈ ਨਾ ਕੋਈ ਸੁਰਲੀ ਜਿਹੀ ਵਿੱਚੋਂ ਛੱਡੀ ਜਾਂਦੀ ਹੈ। ਹੈਂ, ਸਾਨੂੰ ਪੇਕਾ ਪਿੰਡ ਵੀ, ਆਂਢ ਗੁਆਂਢ 'ਚ ਵੀ ਹੈ ਨਾ, ਸਾਨੂੰ ਰੌਣਕੀ ਬੰਦੇ ਕਿਹਾ ਜਾਂਦਾ ਸੀ। ਕਹਿ ਦਿੰਦੇ ਨੇ ਜਦੋਂ ਵੀ ਸਾਡੇ ਘਰਾਂ 'ਚ ਕੋਈ ਹੈ ਨਾ ਵਿਆਹ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਜੇ ਅਸੀਂ ਹੁਣ ਜਾਂਦੀਆਂ ਹੈ ਨਾ ਸਹੁਰਿਆਂ ਤੋਂ, ਕਹਿ ਦਿੰਦੇ ਨੇ ਰੌਣਕੀ ਕੁੜੀਆਂ ਆ ਗਈਆਂ, ਹੁਣ ਲਾ ਦੇਣਗੀਆਂ ਰੌਣਕ। ਵੀ ਤੁਸੀਂ, ਅਸੀਂ ਸੁੰਨੇ ਸੁੰਨੇ ਬੈਠੇ ਸੀ, ਤੁਸੀਂ ਤਿੰਨਾਂ ਭੈਣਾਂ ਨੇ ਆ ਕੇ ਰੌਣਕ ਲਾ ਦਿੱਤੀ ਹੈ, ਹੈ ਨਾ। ਤੇ ਆਪਾਂ ਹੈ ਨਾ, ਮੈਂ ਅੱਜ ਕੱਲ੍ਹ ਬਹੁਤ ਸਭ ਦੇਖਿਆ ਵੀ ਮੱਥਾ ਘੁੱਟ ਕੇ ਬਹਿ ਜਾਂਦੇ ਨੇ ਵਿੱਚ ਕੁੜੀਆਂ। ਤੇ ਸਾਡੇ ਚਾਹੇ ਸਕੇ ਸਕੇਲਿਆਂ 'ਚ ਵਿਆਹ ਹੁੰਦਾ, ਚਾਹੇ ਕਿਵੇਂ ਹੁੰਦਾ, ਅਸੀਂ ਹਰ ਇੱਕ ਦੀ ਖੁਸ਼ੀ ਮਨਾਉਣੀ ਆ, ਆਪਦੇ ਭੈਣ ਭਾਈ ਦੇ ਤਾਂ ਅਗਲਾ ਮਨਾਉਂਦਾ ਹੀ ਹੈ, ਅਸੀਂ ਹੋਰਾਂ ਦੀ ਵੀ ਖੁਸ਼ੀ ਮਨਾਉਣੀ ਵੀ ਸ਼ੁਕਰ ਆ ਵਾਹਿਗੁਰੂ ਹੈ ਨਾ ਵੀ ਟਾਈਮ ਆਇਆ। ਤੇ ਆਪਾਂ ਕਿਸੇ ਨਾਲ ਐਂ ਨਹੀਂ ਕਰਨੇ ਕਹਾ ਕਰਿਆ ਹੈਗਾ ਕਦੇ ਵੀ। ਅਸੀਂ ਤਿੰਨਾਂ ਭੈਣਾਂ ਨੇ ਹਰ ਇੱਕ ਦੀ ਆਪਦੀ ਖੁਸ਼ੀ ਮਨਾਉਣਾ। ਜੇ ਅਸੀਂ ਹਰ ਇੱਕ ਦਾ ਖੁਸ਼ੀ ਮਨਾਉਣੇ ਆ, ਹਰ ਇੱਕ ਦੇ ਦੁੱਖ ਨਾਲ ਦੁੱਖ ਵੰਡਾਉਣੇ ਆ, ਖੁਸ਼ੀ 'ਚ ਖੁਸ਼ੀ ਵੰਡਾਉਣੇ ਆ, ਵਾਹਿਗੁਰੂ ਨੇ ਸਾਨੂੰ ਚਾਰਾਂ ਭੈਣ ਭਰਾਵਾਂ ਨੂੰ ਹੈ ਨਾ ਕਾਸੇ ਚੀਜ਼ ਦੀ ਅੱਜ ਘਾਟ ਨਹੀਂ ਹੈਗੀ, ਹੈ ਨਾ, ਕਾਸੇ ਚੀਜ਼ ਦੀ ਘਾਟ ਨਹੀਂ ਹੈਗੀ। ਤਾਂ ਉਹੀ ਗੱਲ ਹੈ, ਕਹਿੰਦੇ ਹੁੰਦੇ ਨੇ ਅਸੀਂ ਚਾਰੇ ਭੈਣ ਭਾਈ ਧਰ ਧਰ ਭੁੱਲਣ ਵਾਲੀ ਗੱਲ ਹੈ ਵੀ ਵਧੀਆ ਹੈ ਨਾ, ਆਪਦੇ ਘਰੇ ਟਾਈਮ ਪਾਸ ਕਰਦੇ ਆ। ਤੁਸੀਂ ਦੇਖੋ ਵਧੀਆ ਜ਼ਿੰਦਗੀ ਜਿਉਣੇ ਆ ਹੈ ਨਾ, ਤੇ ਜ਼ਿੰਦਗੀ ਵਧੀਆ ਜਿਉਣੇ ਆਂਗੇ। ਵਾਹਿਗੁਰੂ ਅੱਗੇ ਅਰਦਾਸ ਹੈ ਵੀ ਆਪਣੀਆਂ ਹੈ ਨਾ ਸਾਰਿਆਂ ਨੇ ਬੱਚੀਆਂ ਨੇ, ਤੁਹਾਡੀਆਂ ਵੀ, ਸਾਡੀਆਂ ਵੀ, ਤੇ ਇਸ ਤਰ੍ਹਾਂ ਵਧੀਆ ਜ਼ਿੰਦਗੀ ਜਿਉਣ ਹੈ ਨਾ। ਤੇ ਬਸ ਬੱਚੇ ਨਸ਼ਿਆਂ ਤੋਂ ਬਚੇ ਰਹਿਣ, ਵੱਡੀ ਗੱਲ ਇਹ ਹੁੰਦੀ ਆ ਹੈ ਨਾ। ਤੇ ਧੀਆਂ ਤਾਂ ਚੱਲ ਕੀ ਵਿਚਾਰੀਆਂ ਉਹ ਕਰਦੀਆਂ ਨੇ ਹੈ ਨਾ, ਪੁੱਤ ਵੀ ਹੈ ਨਾ, ਚਾਹੇ ਮੇਰੇ ਪੁੱਤ ਨਹੀਂ ਹੈਗਾ, ਮੈਂ ਸਾਰਿਆਂ ਦੇ ਪੁੱਤਾਂ ਲਈ ਇਹ ਅਰਦਾਸ ਕਰਦੀ ਹਾਂ, ਵਾਹਿਗੁਰੂ ਕਿਸੇ ਦਾ ਭਾਈ ਨਸ਼ਾ ਨਾ ਕਰੇ, ਕਿਸੇ ਦਾ ਪੁੱਤ ਨਸ਼ਾ ਨਾ ਕਰੇ ਹੈ ਨਾ, ਆਪਦੀ ਜ਼ਿੰਦਗੀ ਜਿਉਵੇ ਹੈ ਨਾ, ਕੰਮ ਬੇਸ਼ੱਕ ਘੱਟ ਕਰ ਲੇ ਬੱਚਾ ਤੇ ਨਸ਼ਿਆਂ ਤੋਂ ਬਚਿਆ ਰਹੇ। ਤੇ ਸਰਦਾਰ ਜੀ ਸੁਖਮਨ ਹੋਰੀਂ ਨੂੰ ਚੜ੍ਹਾਉਣ ਗਏ ਸੀ, ਕਿਉਂਕਿ ਹੁਣ ਉਹ ਸਕੂਟਰੀ ਤੇ ਨਹੀਂ ਜਾਂਦੀਆਂ, ਠੰਡ ਬਾਹਲੀ ਹੈਗੀ। ਤੇ ਹੁਣ 2 ਮਹੀਨੇ ਉਹ ਬੱਸ ਤੇ ਹੀ ਜਾਣਗੀਆਂ ਤੇ ਵੈਨ 'ਚ ਹੀ ਜਾਣਗੇ। ਬੱਸ ਆ ਉਹਨਾਂ ਦੀ ਵੱਡੀ, ਬੱਚੇ ਬਹੁਤ ਹੁੰਦੇ ਨੇਗੇ, ਵੱਡੀ ਬੱਸ ਹੈਗੀ। ਤੇ ਹੁਣ ਮੈਂ ਇੱਧਰ ਲੇਟੀ ਪਾਉਣ ਆਈ ਸੀਗੀ, ਮੈਂ ਮਖਾਂ ਮੈਂ ਹੱਥ ਸੇਕ ਲਾਂ, ਮੇਰੇ ਹੱਥ ਠਰ ਗਏ ਤੁਰੀ ਫਿਰਦੀ ਦੇ। ਹਜੇ ਮੈਂ ਝਾੜੂ ਲਾਉਣਾ ਹੈਗਾ, ਕਿਉਂਕਿ ਹਜੇ ਮੈਂ ਹੋਰ ਕੰਮ ਕਰ ਲਏ। ਅੱਜ ਬੀਬੀ ਵੀ ਵਗ ਗਈ, ਹੈਲਪਰ ਭੈਣ ਵੀ ਵਗ ਗਈ ਜਿਹੜੀ ਰੱਖੀ ਹੋਈ ਸੀਗੀ। ਚਲੋ ਹਨਾ, ਉਹਨਾਂ ਨੇ ਦੋ ਤਿੰਨ ਮਰਗਤਾਂ ਹੋ ਗਈਆਂ, ਕੁਛ ਤਾਂ ਕੁਛ। ਉਹ ਕਹਿੰਦੀ ਮੈਂ ਵੀ ਵਿਆਹ ਹੈਗਾ ਪਿੰਡ 'ਚ, ਕਹਿੰਦੀ ਮੈਂ ਹਰਕੀਤ ਵਿਆਹ ਕਮਾ ਲਾ, ਹੁੰਦਾ ਹੀ ਆ ਗਰੀਬ ਗਰੂਬੇ ਨੂੰ ਹਨਾ ਵੀ ਦੋ ਪੈਸੇ ਵੱਧ ਹੋ ਜਾਣਗੇ। ਮੈਂ ਕਿਹਾ ਚਲੋ ਕੋਈ ਮਾਸੀ, ਪਹਿਲਾਂ ਕਿਹੜਾ ਮੈਂ ਸਿੱਟਦੀ ਨਹੀਂ ਤੀ, ਚੱਲ ਤੂੰ ਆਪਦਾ ਕੰਮ ਕਰ ਲੈ ਹਨਾ, ਤੈਂ ਵੀ ਆਪਦਾ ਹੋਰ ਕਰਨਾ ਗਾ। ਤੇ ਇੰਨਾ ਕਹਿੰਦੀ ਮੈਥੋਂ ਹੁੰਦਾ ਨਹੀਂ, ਬੁੱਢਾ ਸਰੀਰ ਆ ਹਨਾ, ਫਿਰ ਵੱਡੀ ਆ ਬੀਬੀ ਦੀ ਉਮਰ ਦੀ ਆ ਵਿਚਾਰੀ, ਤੋਂ ਇੰਨਾ ਹੁੰਦਾ ਨਹੀਂ। ਮੈਂ ਕਿਹਾ ਚੱਲ ਜਦੋਂ ਵਿਆਹ ਕਮਾ ਲਿਆ, ਉਦੋਂ ਬਾਅਦ ਜੇ ਭਾਈ ਮੈਥੋਂ ਸਿੱਟਿਆ ਗਿਆ ਮੈਂ ਸਿੱਟੂੰਗੀ, ਜੇ ਨਹੀਂ ਫਿਰ ਤੈਨੂੰ ਮੈਂ ਸੁਨੇਹਾ ਲਾਉਂਗੀ ਹਨਾ। ਕਹਿੰਦੀ ਕੋਈ ਗੱਲ ਨਹੀਂ। ਤੇ ਐਂ ਆ ਵੀ ਰੌਣਕੀ ਬੰਦਾ ਤਾਂ ਹਨਾ ਚੁੱਪ ਕੀਤੇ ਬੰਦੇ ਨਾਲ ਰਲਦਾ ਨਹੀਂ, ਪਰ ਮਗਰੋਂ ਮੂਹਰੋਂ ਕਹਿ ਦਿੰਦੇ ਨੇ ਇਹ ਇੰਨਾ ਬੋਲਦੀਆਂ ਨੇ, ਇਹ ਐਂ ਬੋਲਦੀਆਂ ਨੇ, ਜੋ ਵੀ ਲੱਗਦਾ ਹੁੰਦਾ ਨਾ, ਲਾਗ ਡਾਟ ਵਾਲਾ ਬੰਦਾ, ਇਹ ਰੌਲਾ ਬਾਹਲਾ ਪਾਉਂਦੀਆਂ ਨੇ ਤਿੰਨੇ ਭੈਣਾਂ। ਅਸੀਂ ਖੁਸ਼ ਰਹਿਣਾ, ਅਗਲੇ ਦੀ ਖੁਸ਼ੀ 'ਚ ਖੁਸ਼ੀ ਮਨਾਉਣੇ ਆਂਗੇ, ਖੁਸ਼ੀ 'ਚ ਖੁਸ਼ੀ ਮਨਾਉਣੀ ਚਾਹੀਦੀ ਹੈ, ਰੌਣਕੀ ਬੰਦੇ ਅਸੀਂ। ਕੋਈ ਬਾਹਰ 'ਚ ਇੱਧਰ ਧੁੰਦ ਕਰਕੇ ਕਿਹੜਾ ਜੀ, ਕੌਣ ਹੈ ਜੀ? ਤੇ ਐਂ ਹੁੰਦੀ ਆ ਗੱਲ। ਤੇ ਹੁਣ ਮੇਰੀ ਤੇ ਸਰਦਾਰ ਜੀ ਦੀ ਰੋਟੀ ਰਹਿ ਗਈ, ਉਹ ਅਸੀਂ 10-10 ਵਜੇ ਖਾਵਾਂਗੇ। ਕੇਰਾਂ ਮੈਂ ਮੱਝਾਂ ਥੱਲੋਂ ਸਫਾਈ ਕਰ ਆਈ ਸਾਰੀ, ਹੁਣ 10-11 ਵਜੇ ਕੱਢਾਂਗੇ ਅੰਦਰੋਂ, ਕਿਉਂਕਿ ਅੱਗੇ ਤਾਂ ਮਾਸੀ 9:30 ਵਜੇ ਕਢਾ ਲੈਂਦੀ ਮੱਝਾਂ ਵੀ ਮੈਂ ਸੰਭਰ ਦੂੰਗੀ। ਹੁਣ ਮੈਂ ਚੱਲ ਇੱਧਰੋਂ ਸਾਰਾ ਕੰਮ ਕਰਕੇ 11 ਵਜੇ ਉਹ ਨਿਬੜ ਜਾਣਗੇ, ਉਰੋਂ ਕੱਢ ਦੂੰਗੀ ਬਾਹਰੇ ਹਨਾ ਮੱਝਾਂ, ਉਰੋਂ ਮੱਝਾਂ ਬਾਹਰੇ ਕੱਢ ਦੂੰਗੀ। ਤੇ ਓਨਾ ਚਿਰ ਆਪਾਂ ਉੱਧਰੋਂ ਸਫਾਈਆਂ ਕਰਦੇ ਆਂ। ਰੋਟੀ ਤਾਂ ਮੇਰੀ ਤੇ ਸਰਦਾਰ ਜੀ ਦੀ ਆ, ਡਾਲੀ ਵਾਲੇ ਬਾਬੇ ਦੇ ਪ੍ਰਸਾਦੇ ਮੈਂ ਬਣਾ ਕੇ ਰੱਖ ਤੇ, ਜਦੋਂ ਭੁੱਖ ਲੱਗੀ ਲਾਹ ਲਾਂਗੇ। ਤੇ ਸਾਗ ਪਿਆ ਗਾ, ਸਾਗ ਖੁਸ਼ ਹੋ ਕੇ ਖਾਧਾ ਬੱਚਿਆਂ ਨੇ, ਕਹਿੰਦੇ ਬਹੁਤ ਵਧੀਆ ਬਣਿਆ ਮੰਮਾ। ਤੇ ਸਾਡੇ ਅਮਰਤ ਹੋਰੀਂ ਵੀ, ਤੇ ਮੈਂ ਪਨੀਰ ਦੀ ਭੁਰਜੀ ਬਣਾ ਲਈ ਤੇ ਸਾਗ ਹੀ ਖਾਧਾ। ਕਹਿੰਦੀ ਇੰਨਾ ਸਵਾਦ ਸਾਗ ਬਣਿਆ ਗਾ, ਬਾਹਲਾ ਸਵਾਦ ਬਣਿਆ ਗਾ ਮੇਥੀ ਪਾ ਕੇ। ਕਹਿੰਦੀ ਇਹਦਾ ਵਿਆਹਾਂ ਕਿ ਵਿਆਹ ਵਾਲੇ ਸਾਗ ਦਾਲ ਸਬਜ਼ੀਆਂ ਦੀ ਕੀ ਰੀਸ ਕਰ ਲੈਣਗੇ, ਇੰਨਾ ਸਵਾਦ ਬਣਿਆ, ਸਾਰਿਆਂ ਨੇ ਚਾਅ ਚਾਅ ਕੇ ਖਾਧਾ। ਤੇ ਸਾਗ ਪਿਆ ਗਾ ਤੇ ਆਥਣੇ ਸਬਜ਼ੀ ਬਣਾ ਲਾਂਗੇ ਹਨਾ। ਤੇ ਚਲੋ ਹੁਣ ਆਪਾਂ ਇੰਨੀਆਂ ਗੱਲਾਂ ਬਾਤਾਂ ਕਰ ਲਈਆਂ, ਹੁਣ ਮੈਂ ਚੱਕਦੀ ਹਾਂ ਝਾੜੂ, ਝਾੜੂ ਲਾਉਣੀ ਆ, ਬਿਸਤਰੇ ਬੁਸਤਰੇ ਸਾਰਾ ਕੁਛ ਚੱਕਿਆ ਹੀ, ਭਾਂਡੇ ਮਾਂਜ ਹੀ, ਉਹਨਾਂ ਦੀ ਰੋਟੀ ਬਣਾਤੀ। ਤੇ 9 ਵੱਜ ਗਏ, 8:45 ਹੋ ਗਏ ਨੇ, 9:45 ਵੱਜਦੇ ਨੂੰ ਮੈਂ ਸਾਰੀ ਝਾੜੂ ਲਾ ਦੂੰਗੀ। ਉਹ ਤੋਂ ਬਾਅਦ ਰੋਟੀ ਬਣਾ ਕੇ ਖਾ ਕੇ ਫਿਰ ਮੱਝਾਂ ਬਾਹਰੇ ਕੱਢਾਂਗੇ, ਠੀਕ ਹੈ ਜੀ। ਤੇ ਕੰਮ ਤਾਂ ਨੇੜੇ ਹੀ ਲੱਗੇ ਪਏ ਨੇ, ਕੱਪੜੇ ਵੀ ਧੋਤੇ ਆਪਾਂ ਨੇ, ਠੀਕ ਹੈ, ਫਿਰ ਮਿਲਦੇ ਆਪਾਂ। ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ। ਆਪਾਂ ਇਹਦੇ ਵਿੱਚ ਪਾਤਾ ਧਨੀਆ ਹਰਾ। ਸਬਜ਼ੀ ਬਣਾਈ ਆਪਾਂ ਨੇ ਆਲੂ ਬੈਂਗਣੀ, ਸੁੱਕੀ ਸਬਜ਼ੀ ਬਣਾਈ ਆਲੂ ਬੈਂਗਣੀ ਦੀ। ਧਨੀਆ ਪਾ ਦਿੱਤਾ ਹੈਗਾ ਖੂਬ ਸਾਰਾ, ਕਿਉਂਕਿ ਹੁਣ ਹਨਾ ਧਨੀਏ ਨਾਲ ਹੀ ਸਬਜ਼ੀ ਵਧੀਆ ਲੱਗਦੀ ਹੈ ਸਰਦੀਆਂ 'ਚ ਤਾਂ।
ਤੇ ਸਬਜ਼ੀ ਪੱਕੀ ਪਈ ਹੈਗੀ। ਇਹ ਕੜਛੀ ਛੋਟੀ ਮੈਂ ਤਾਂ ਲੈ ਲੈਣੀ ਆ, ਇਹ 'ਚ ਐਂ ਫਾਇਦਾ, ਇਹਦਾ ਐਂ ਫਾਇਦਾ। ਤੇ ਆਪਾਂ ਕਰ ਦਿਆਂਗੇ ਗੈਸ ਬੰਦ, ਹੀਟਰ, ਚੁੱਲ੍ਹਾ ਬਿਜਲੀ ਵਾਲਾ। ਆਹ ਧਨੀਏ ਵਾਲੀ ਤਾਂ ਝਾਰਨੀ ਧੋਣੇ ਆ, ਕਿਉਂਕਿ ਧੋਤਾ ਸੀਗਾ। ਕੱਪੜੇ ਅੱਜ ਵਧੀਆ ਸੁੱਕ ਗਏ, ਉਹ ਸਵੇਰ ਵਾਲੇ ਨੇ, ਆਹ ਕੱਲ੍ਹ ਵਾਲੇ ਨੇ। ਮੈਂ ਉਹ ਕੋਠੇ ਤੇ ਪਾਇਆ ਹੀ ਤੀ, ਆਹ ਕੋਠੇ ਤੋਂ ਅੰਦਰੋਂ ਚਵਾਰੇ ਚੋਂ ਲਾਹ ਕੇ ਤਾਰ ਤੇ ਪਾਤੀ। ਇਹ ਆਪਣੇ ਹੁਣ ਸੁੱਕ ਗਏ ਨੇ, ਆਪਾਂ ਤੈਅ ਮਾਰ ਦਾਂਗੇ ਇਹਨਾਂ ਦੀ। ਤੇ ਮੱਝਾਂ ਦਾ ਬੁਰਾ ਹਾਲ ਹੋਇਆ ਪਿਆ, ਠੰਡ ਬਾਹਲੀ ਆ, ਨਮਾਉਣ ਕੰਨੀਓ। ਐਂ ਵਿਚਾਰੀਆਂ ਦੇ ਕੱਪੜਾ ਮਾਰ ਕੇ 5-7 ਦਿਨਾਂ ਬਾਅਦ ਤੇਲ ਲਾ ਦਿੰਦੇ ਆਂਗੇ। ਕੱਲ੍ਹ ਨਾ ਮੈਂ ਟੂਟੀ ਤੋਂ ਮਸਾਂ ਮੋੜੀ ਮੱਝ, ਵੀ ਮੈਨੂੰ ਇੱਥੇ ਨਮਾ ਆੜੀ ਖੜੀ ਰਹੀ ਆ। ਕੀ ਕਰਾਂ, ਪਿੰਡਾ ਠੰਡ ਤੋਂ ਡਰ ਲੱਗਦਾ ਹਨਾ, ਤੇ ਠੰਡ ਤੋਂ ਡਰ ਲੱਗਦਾ। ਸਰਦਾਰ ਜੀ ਸੁੱਟਣ ਗਏ ਹੋਏ ਨੇ ਜੀ ਰੇਹ ਆ। ਤੇ 2:30 ਵੱਜ ਗਏ ਹਜੇ, ਮੈਂ ਵੀ ਚਾਹ ਕੰਨੀ ਝਾਕੀ ਜਾਂਦੀ ਆ, ਮੈਂ ਸਰਦਾਰ ਜੀ ਨੂੰ ਉਡੀਕਦੀ ਸੀਗੀ। ਤੇ ਹੁਣ ਫੋਨ ਕਰਕੇ ਪੁੱਛਦੀ ਆ ਉਹਨਾਂ ਤੋਂ। ਸਬਜ਼ੀ ਆਪਣੀ ਬਸ ਭਾਫ ਨਾਲ ਢਲ ਜੂ, ਜਿਹੜੀ ਮਾੜੀ ਮੋਟੀ ਕੱਚੀ ਹੈ, ਇਸ ਤਰ੍ਹਾਂ ਹੀ ਪਈ ਰਹਿਣ ਦਾਂਗੇ, ਨਹੀਂ ਤੇ ਧਨੀਆ ਪੱਕ ਜੂਗਾ। ਊਂ ਤਾਂ ਧਨੀਆ ਕੱਚਾ ਹੀ ਆ। ਤੇ ਉੱਪਰਲੇ ਕੱਪੜੇ ਤਾਂ ਹਜੇ ਸੁੱਕੇ ਨਹੀਂ ਹੋਣੇ, ਆਹ ਸੁੱਕ ਗਏ ਹੋਣੇ, ਇਹਨਾਂ ਦੀ ਮੈਂ ਕਰਦੀ ਆਂ ਤੈਅ। ਪਹਿਲਾਂ ਮੈਂ ਪਾ ਕੇ ਆਉਣੀ ਆ ਲੇਟੀ, ਲੇਟੀ ਪਾ ਕੇ ਖੁਰਲੀ 'ਚ ਪਤੀਲਾ ਪਤੂਲਾ ਮਾਂਜ ਕੇ ਲਿਆਉਣੀ ਆ ਹਨਾ। ਤੇ ਫੇਰ ਇਹਨੇ ਸਰਦਾਰ ਜੀ ਆ ਜਾਣਗੇ। ਮੱਝਾਂ ਨੂੰ ਹੋਏ ਸੁਨੇਹਾ, ਹਜੇ ਤਾਂ 2:30 ਵਜੇ ਨੇ, 10 ਕੁ ਮਿੰਟਾਂ ਨੂੰ, 20 ਕੁ ਮਿੰਟਾਂ ਨੂੰ ਬੰਨੂ ਮੈਸਾਂ। ਤੇ ਤਾਂ ਕਰਕੇ ਮੈਂ ਕਿਹਾ ਚਲੋ ਹਨਾ, ਕੱਲੀ ਆ, ਸਾਰਾ ਸਾਫ ਸਫਾਈਆ ਕਰਿਆ। ਤੇ ਕੱਲੀ ਜਣੀ ਨੇ ਵੱਜ ਗਏ ਤੀ ਮੈਨੂੰ ਅੱਜ 11:30, 11:30 ਵਜੇ ਵਿਹਲੀ ਹੋਈ ਆਂਗੀ। ਸਾਰਾ ਇੱਧਰੋਂ ਸਾਫ ਸਫਾਈਆ ਕੀਤਾ ਤੇ ਸਾਰਾ ਸਾਫ ਸਫਾਈਆ ਕੀਤਾ ਇੱਧਰੋਂ, 11:30 ਵੱਜ ਗਏ। ਫੇਰ ਕਿਤੇ ਕੰਮ ਲੋਟ ਆਇਆ ਗਾ। ਹੁਣ ਤੈਅ ਮਾਰਨ ਵਾਲੀ ਪਈ ਹਜੇ ਕੱਪੜਿਆਂ ਦੀ। ਤੇ ਹਜੇ ਆਟਾ ਸਾਂਭਣ ਵਾਲਾ ਪਿਆ, ਮੱਕੀ ਦਾ ਆਟੇ ਦਾ ਥੈਲੀ ਮੰਗਾਈ ਹੈ, ਸਿਰਕਾ ਮੰਗਾਇਆ, ਕਿਉਂਕਿ ਸਿਰਕਾ ਨਾ ਅੱਜ ਕੱਲ੍ਹ ਨਿੰਬੂ ਅਸੀਂ ਆਪਾਂ ਘੱਟ ਰੱਖਦੇ ਹਾਂ ਘਰੇ, ਜਦੋਂ ਪਨੀਰ ਪਨੂਰ ਪਾੜਨਾ ਹੁੰਦਾ, ਥੋੜ੍ਹਾ ਜਿਹਾ ਦੋ ਢੱਕਣ ਸਿਰਕੇ ਦੇ ਪਾ ਦੇਣੇ ਆ ਕਿਲੋ ਦੁੱਧ 'ਚ, ਬਸ ਛੇਤੀ ਪਾਟ ਜਾਂਦਾ। ਤਾਂ ਕਰਕੇ ਮੰਗਾਈ ਹੈ ਸਿਰਕੇ ਦੀ ਬੋਤਲ। ਪੁੱਛਦੀ ਆਂ ਸਰਦਾਰ ਜੀ ਨੂੰ, ਚਾਹ ਕਰਦੇ ਆਂ ਫਿਰ ਆਪਾਂ। ਮੌਸਮ ਸਾਫ਼ ਆ, ਅੱਜ ਧੁੱਪ ਵਧੀਆ, ਠੰਡ ਵੀ ਵਧੀਆ ਕਾਫੀ ਹੈਗੀ, ਧੁੱਪ ਵੀ ਅੱਜ ਨਿਕਲੀ ਸੀ 11 ਵਜੇ ਧੁੱਪ, 11 ਵਜੇ ਧੁੱਪ ਨਿਕਲੀ ਸੀ ਸਾਡੇ। ਅੱਜ ਦਿਨ ਹੈਗਾ ਗਾ ਸ਼ੁੱਕਰਵਾਰ, ਕੱਲ੍ਹ ਨੂੰ ਸ਼ਨੀਵਾਰ ਹੈ, ਸ਼ੁੱਕਰਵਾਰ ਹੈਗਾ ਅੱਜ। ਇਹ ਤੁਹਾਨੂੰ ਵੀਡੀਓ ਐਤਵਾਰ ਤੱਕ ਆਊਗੀ। ਤੇ ਫਿਰ ਨਾ ਮੈਂ ਕੱਲੀ ਹੁੰਨੀ ਆ, ਜਦੋਂ ਕੁੜੇ ਬੱਚੇ ਘਰੇ ਹੁੰਦੇ ਨੇ, ਫਿਰ ਮੈਂ ਉਦੋਂ ਦੋ ਬਣਾ ਬਣੂ ਲੈਂਦੀ ਆਂਗੀ। ਤੇ ਅੱਜ ਕੋਈ ਵੀ ਨਹੀਂ ਹੈਗਾ ਘਰੇ, ਕੱਲੀ ਬਰਾਜਦੀ ਆਂ। ਅੱਜ ਬਸ ਐਂ ਉਡੀਕੀ ਜਾਂਦੀ ਆ ਵੀ ਹੁਣ ਵੀ ਆਏ, ਬਿੰਦ ਵੀ ਆਏ ਚਾਹ ਨੂੰ। ਆਪ ਭੁੱਖੀ ਮਰੀ ਜਾਂਦੀ ਆ ਚਾਹ ਕੰਨੀਓਂ। ਦੇਖਦੇ ਜੇ ਇਹਨਾਂ ਨੂੰ ਟਾਈਮ ਲੱਗਦਾ ਹੈ, ਘੁੱਟ ਆਪਦੀ ਕਰਕੇ ਪੀਂਦੀ ਆ, ਕਿਉਂਕਿ ਗਰਮੀਆਂ ਤੇ ਸਰਦੀਆਂ, ਸਰਦੀਆਂ ਠੰਡ ਲੱਗਦੀ ਹੈ, ਹਨਾ। ਲੋ ਜੀ, ਆਪਾਂ ਨੇ ਧਾਰਾਂ ਕੱਢ ਲਈਆਂ ਨੇ, ਆਹੀ ਮੈਂਸ ਰਹਿ ਗਈ ਹੈ। ਧਾਰਾਂ ਤਾਂ ਮੈਂ ਨਾ ਆਈਂ ਮਾਫਰ ਵਾਲੇ ਬੰਨ੍ਹ ਕੇ ਚੋਣੀ ਹੁੰਦੀ ਆ, ਕਿਉਂਕਿ ਸੌ ਇੱਥੇ ਲਿਬੜੀ ਜਾਂਦਾ ਹੈ ਨਾ, ਤੁਹਾਨੂੰ ਪਤਾ ਹੀ ਹੈ ਕੱਪੜੇ ਸੁੱਕਦੇ ਨਹੀਂ। ਤੇ ਇਸ ਤਰ੍ਹਾਂ ਹੀ ਧਾਰਾਂ ਚੋਣੀ ਆਂਗੀ ਮੈਂ ਰੋਜ਼। ਤੇ ਸੁੱਕ ਸੱਕ ਆਪਾਂ ਨੇ ਖੰਡਿਆ ਦਿੱਤੀ ਹੈਗੀ। ਕੱਲ੍ਹ ਸਾਨੂੰ ਬਹੁਤ ਕੁ ਵੇਲਾ ਹੋ ਗਿਆ ਸੀ, ਅੱਜ ਤਾਂ ਅਸੀਂ ਟਾਈਮ ਨਾਲ ਹੀ ਨਿਬੇੜ ਲਏ ਕੰਮ, ਕਿਉਂਕਿ ਕੱਲ੍ਹ ਜਦੋਂ ਬਾਹਰ ਜਾਣਾ ਆਉਣਾ ਹੁੰਦਾ, ਫਿਰ ਬਾਹਲਾ ਛੇਤੀ ਟਾਈਮ ਲੱਗਦਾ। ਲਾਹੁੰਦੀ ਨਹੀਂ ਮੈਂਸ। ਕੇਰਾਂ ਤਾਂ ਇਹਨੂੰ ਐਂ ਖਿੱਚਣਾ ਜਿਹਾ ਪੈਂਦਾ ਧਾਰਾਂ ਜਿਹੀਆਂ, ਫਿਰ ਲਾਹੂਗੀ, ਤੋਕੜ ਹੋ ਗਈ ਨਾ। ਜੁਲਾਈ ਮਹੀਨੇ ਦੀ ਸੂਈ ਹੋਈ ਹੈ, ਸੁੱਖ ਨਾਲ ਗੱਭਣ ਹੈ। ਜਦੋਂ ਫਿਰ ਤੋਕੜ ਹੋ ਜਾਣਾ, ਇੰਜ ਹੀ ਕਰੀ ਜਾਂਦੀਆਂ ਰਹਿੰਦੀਆਂ ਨੇ ਮੈਸਾਂ। ਫੜ। ਲਾ ਲੈ। ਕਿਉਂ ਹੱਲੀ ਜਾਂਦੀ ਹੈ? ਲਾ ਲੈ। ਬਸ ਹੁਣ ਪੱਲੀਆਂ ਛੱਡ ਦਾਂਗੇ ਤੇ ਆਹੀ ਮੈਂਸ ਦੀ ਧਾਰ ਰਹੇਗੀ। ਲਾ ਲੈ ਭੈਣੇ, ਐਂ ਕਰਦੀ ਹੈ। ਜੇ ਮੈਂ ਨਾ ਧਾਰਾਂ ਜਿਹੀਆਂ ਕੱਢਦੀ, ਫਿਰ ਉਹਨੂੰ ਜਮਾਂ ਨਹੀਂ ਸੀ ਲਾਹੁਣਾ। ਤੋਕੜ ਹੋ ਕੇ ਪਸ਼ੂ ਫਿਰ ਐਂ ਲੱਗ ਜਾਂਦਾ ਕਰਨ। ਲਾ ਲਿਆ ਹੁਣ। ਲੋ ਜੀ, ਆਪਾਂ ਦੁੱਧ ਵਾਲੀ ਬਾਲਟੀ ਧੋ ਕੇ ਧਾਰਾਂ ਚੋਣੀ ਆ।
ਅੱਜ ਲੇਟ ਹੋ ਗਏ ਹੈਂ? ਹੈਂ? ਇਹ ਤੂੰ ਹਲਾਇਆ ਹਲੂਇਆ ਸਬਜ਼ੀ ਨੂੰ? ਆ ਲਾਈਟ ਲਾ ਦਿਓ।
ਹੁਣੀ ਧਰ ਕੇ ਗਈ ਸੀ। ਡੈਡੀ, ਲਾਈਟ ਲਾਇਓ।
ਲੋ ਜੀ, ਆਪਾਂ ਹੁਣ ਸਬਜ਼ੀ ਗਰਮ ਧਰਦੀ, ਦੁਪਹਿਰ ਦੀ ਬਣਾਈ ਪਈ ਆ। ਭਾਂਡੇ ਧਰ ਕੇ ਟੋਕਰੇ 'ਚ। ਆਹ ਟੀਫਨ ਨਾ ਇੱਥੇ ਧਰ ਕੇ, ਭਾਂਡੇ ਛਿੱਟੇ ਪੈ ਕੇ ਗਿੱਲੇ ਹੋਣਗੇ, ਇਹਨੂੰ ਅੰਦਰ ਧਰ ਦੋ ਪੁੱਤ। ਔਰ ਗੁਰਮਨ ਨੂੰ ਕਿਹਾ ਸੀ ਮੈਂ ਸੁੱਕਣੇ ਪਾ ਦੇ, ਪਾਈ ਨਹੀਂ ਹੈਗੀ। ਸਾਰੇ ਬਿਨਾਂ ਸੁੱਕਦੇ ਨਹੀਂ, ਮੁੱਦੇ ਦੀ ਟੋਕਰੀ 'ਚ ਪਤਾ ਨਹੀਂ ਕੀ ਗੱਲ। ਆ ਵੀ ਨਹੀਂ ਸੁੱਕੇ, ਸੇਕ ਨਾਲ ਸੁਕਾਉਣੇ ਪੈਣਗੇ। ਚੱਲ ਭਾਂਡਾ ਨਹੀਂ ਸੁੱਕਦਾ, ਕੱਪੜਾ ਲੀੜਾ ਸੁੱਕਣਾ। ਅੱਜ ਤਾਂ ਵਧੀਆ ਲੱਗ ਗਿਆ, ਕੱਪੜਾ ਲੀੜਾ ਸੁੱਕ ਗਿਆ। 200 ਤੇ ਕਰ ਦਾਂਗੇ ਦਾਲ, ਤੱਤੀ ਰਹੂਗੀ ਨੇ, ਹੌਲੀ ਹੌਲੀ ਹੋ ਜੂ। ਨਹੀਂ ਆ ਫਾੜੀਆਂ ਭੁੱਲ ਜਾਣਗੀਆਂ ਜੰਮੀ ਬੈਂਗਣ ਦੀਆਂ। ਹੱਥ ਨੇ ਨਾ ਤੇਲ ਤੋਂ ਸਾਰੀਆਂ ਚੀਜ਼ਾਂ ਲੁਕੋ ਲੁਕੋ ਰੱਖਣੀਆਂ ਪੈਂਦੀਆਂ, ਨਹੀਂ ਫਿਰ ਤੜਕੇ ਖੱਟੀਆਂ ਪੀੜੀਆਂ ਝਾਕੀ ਜਾਂਦੀਆਂ ਨੇ। ਗਿੱਲੀਆਂ ਹੋ ਗਈਆਂ ਬੈਠਣ ਨੂੰ ਚੁੱਲ੍ਹੇ ਮੂਹਰੇ, ਫਿਰ ਨਵੀਆਂ ਪੀੜ੍ਹੀਆਂ ਕੱਢਣੀਆਂ ਪੈਂਦੀਆਂ। ਝਾੜੂ ਧਰਦਾ ਮੈਂ ਤੜਕੇ ਔਖੀ ਹੋ, ਤੇਲ ਪੈ ਜੂ, ਮਾਂਜਾ ਝਾੜੂ। ਆਏ ਹਾਏ। ਬੁੜੀਆਂ ਦੀ ਆਹ ਕੰਮ, ਆਹ ਗਿਣਤੀ ਚ ਨਹੀਂ ਆਉਣ ਵਾਲੇ ਆਹ ਕੰਮ। ਕਹੇ ਜੇ ਕਹਿ ਜਾਂਦੇ ਨੇ ਦੋ ਰੋਟੀ ਨਹੀਂ ਬੰਦੇ, ਉਹ ਵੀ ਪਕਾਉਣੀਆਂ ਔਖੀਆਂ ਹੁੰਦੀਆਂ ਨੇ। ਦੋ ਰੋਟੀਆਂ ਹੀ ਪਕਾਉਣੀਆਂ। ਆ ਮੰਜੇ ਤੇ ਬਹਿ ਕੇ ਤਾਂ ਰੋਟੀ ਖਾਣਗੇ, ਫਿਰ ਬਾਕੀ ਚੱਲਾਂਗੇ ਆਪਾਂ। ਜਦੋਂ ਦੁਪਹਿਰੇ ਦੇਖਿਆ ਤੇਰੇ ਵਾਲਾ ਫੋਨ ਆ ਚਾਰਜ ਨਾ, ਫਿਰ ਮੈਂ ਚਾਰਜ ਲਾਇਆ। ਚਾਰਜ ਤਾਂ ਰੱਖਿਆ ਕਰ ਇਹਨੂੰ ਫੋਨ।
ਹੁਣ ਹੱਥ ਧੋਇਆ ਮੈਂ, ਜੋਤ ਲਾ ਲੂੰ, ਰੋਟੀ ਲੱਗ ਜੂ। ਤਵਾ ਲਿਆਉਣੀ ਆ ਮੈਂ, ਤਵਾ ਧੋ ਲਿਆ। ਆ ਇੱਟ ਕਰੀ, ਇੱਟ ਲਾਈਏ ਗੇਟ ਨੂੰ। ਲਿਆ ਸੁਖਮਨ, ਆ ਗੱਚਕ ਮੂੰਗਫਲੀ ਜਿਹੀ ਇੰਨੀ ਪਈ ਹੈਗੀ, ਸਕੂਲ ਸਕਾਲ ਚ ਲੈ ਕੇ ਨਿਬੇੜ ਦੋ ਕੰਮ, ਸਿੱਲੀਆਂ ਹੋ। ਦੁੱਧ ਦਿੱਤਾ ਦਿੱਤਾ, ਹੁਣ ਤਵਾ ਧੋ ਲਿਆ। ਚਲੋ ਜੀ, ਆਪਾਂ ਵੀਡੀਓ ਐਂਡ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ ਹੁਣ ਆਪਾਂ ਜੋਤ ਲਾ ਕੇ ਆਪਾਂ ਰੋਟੀ ਬਣਾਉਣੀ, ਰੋਟੀ ਬਣਾ ਕੇ ਬਸ ਆਪਾਂ ਬਿਸਤਰੇ 'ਚ ਪੈਂਦੇ ਹਾਂ, ਕਿਉਂਕਿ ਠੰਡ ਬਹੁਤ ਹੈ। ਤੁਸੀਂ ਵੀ ਭੈਣਾਂ ਸੁਨੇਹਾ ਕੰਮ ਨਿਬੇੜ ਕੇ ਵੜਿਆ ਕਰੋ ਬਿਸਤਰਿਆਂ 'ਚ, ਹਨਾ, ਕਿਉਂਕਿ ਜੇ ਕੇਰਾਂ ਠੰਡ ਲੱਗ ਜੇ, ਤੁਹਾਨੂੰ ਪਤਾ ਹੀ ਹੈ, ਖੰਘ ਜ਼ੁਕਾਮ ਨਹੀਂ ਠੀਕ ਹੁੰਦਾ। ਮੇਰਾ ਮਸਾਂ ਠੀਕ ਹੋਇਆ, ਮਹੀਨੇ ਡੇਢ ਮਹੀਨੇ ਠੀਕ ਹੋਇਆ ਖੰਘ ਜ਼ੁਕਾਮ, ਕਦੇ ਕੁਛ ਖਾ, ਕਦੇ ਕੁਛ ਖਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।